ਦਾਸ ਦਾ ਨਾਮ ਮਨਜੀਤ ਸਿੰਘ, ਯੂ ਐਸ ਏ ਤੋਂ। ਸਾਡੀ ਸੁਸਾਇਟੀ ਪੰਜ ਆਬ ਸੋਸ਼ਲ ਸੇਵਾ ਸੁਸਾਇਟੀ ਆ, ਜਿਹਦੇ ਪ੍ਰੈਜ਼ੀਡੈਂਟ ਹੈਪੀ ਰਣਦੇਵ ਜੀ ਆ ਤੇ ਚੇਅਰਮੈਨ ਓਂਕਾਰ ਸਿੰਘ ਜੀ ਲੁਧਿਆਣੇ ਤੋਂ ਆ। ਸਾਡੀ ਸੁਸਾਇਟੀ ਦਾ ਇਹੋ ਹੀ ਮਨੋਰਥ ਆ ਕਿ ਇੱਕ ਤਾਂ ਹਵਾ ਤੇ ਪਾਣੀ ਤੇ ਧਰਤੀ ਨੂੰ ਬਚਾਇਆ ਜਾਵੇ। ਲਾਸਟ ਚਾਰ ਪੰਜ ਸਾਲ ਤੋਂ ਅਸੀਂ ਇਹ ਸੇਵਾ ਜਿਹੜੀ ਆ ਹੈਪੀ ਜੀ ਇੱਥੇ ਕਰ ਰਹੇ ਨੇ, ਰੁੱਖ ਵੀ ਲਾਏ ਨੇ। ਇਸ ਤੋਂ ਅਗਲਾ ਸਾਡਾ ਸਟੈਪ ਇਹੋ ਹੀ ਆ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇ, ਇਹਨਾਂ ਦੇ ਹੱਥ ਦੇ ਵਿੱਚ ਆਪਣੀ ਕੋਈ ਨਾ ਕੋਈ ਕਿਰਤ ਹੋਣੀ ਚਾਹੀਦੀ ਹੈ। ਜਿਹੜਾ ਅਸੀਂ ਇਹ ਉਪਰਾਲਾ ਕੀਤਾ ਆ ਕਿ ਅਸੀਂ ਇੱਥੇ ਜਿਹੜਾ ਸੈਂਟਰ ਖੋਲ੍ਹਿਆ ਆ, ਸਾਡੇ ਭੈਣ ਜੀ ਬਲਜੀਤ ਕੌਰ ਉਹ ਇੱਥੇ ਸੇਵਾ ਨਿਭਾ ਰਹੇ ਨੇ। ਬੱਚਿਆਂ ਨੂੰ ਹਰ ਸਾਲ ਉਹ ਸਿਲਾਈ ਸਿਖਾਲ ਕੇ, ਕੋਰਸ ਕਰਾ ਕੇ ਅਸੀਂ ਸਾਲ ਬਾਅਦ ਆਉਂਦੇ ਹਾਂ। ਉਹਨਾਂ ਨੂੰ ਬੱਚਿਆਂ ਨੂੰ ਨਾਲ ਸਿਲਾਈ ਮਸ਼ੀਨਾਂ ਅਤੇ ਨਾਲ ਜੇ ਕੋਈ ਹੈਲਪ ਚਾਹੀਦੀ ਹੈ ਤਾਂ ਉਹ ਵੀ ਅਸੀਂ ਕਰਦੇ ਹਾਂ। ਅਗਲਾ ਸਾਡਾ ਇਹੋ ਹੀ ਉਪਰਾਲਾ ਹੈ ਕਿ ਅਗਲਾ ਅਸੀਂ ਸੈਂਟਰ ਜਿਹੜਾ ਆ ਪੀਰ ਦੀ, ਸਾਈਂ ਪੀਰ ਦੀ, ਹਾਂਜੀ, ਸਾਡੇ ਛੋਟਾ ਬੱਚਾ, ਸਾਡੇ ਮੇਰੇ ਵੱਡੇ ਭਰਾ ਮਾਸਟਰ ਗੁਰਨਾਮ ਸਿੰਘ ਜੀ, ਜਿਹੜੇ ਯੂਕੇ ਯੂ ਐਸ ਏ ਸਾਡੇ ਨਾਲ ਨੇ, ਅਸੀਂ ਪੰਦਰਾਂ ਸੋਲਾਂ ਸਾਲ ਤੋਂ ਇਕੱਠੇ ਹਾਂ। ਉਹਨਾਂ ਦਾ ਬੇਟਾ ਸਰਪੰਚ ਆ। ਅਗਲਾ ਉਪਰਾਲਾ ਸਾਡੇ ਜਿਹੜਾ ਹੈ, ਉਹਨਾਂ ਦੇ ਪਿੰਡ ਅਸੀਂ ਇੱਕ ਸੈਂਟਰ ਖੋਲ੍ਹਾਂਗੇ। ਉਸ ਤੋਂ ਬਾਅਦ ਸਾਡੇ ਇਹੋ ਹੀ ਉਪਰਾਲੇ ਕਿ ਸਿਹਤ ਸੰਭਾਲ ਦੀ ਜਿਹੜੀ ਆ ਉਹ ਵੀ ਕੀਤਾ ਜਾਵੇ। ਹੋ ਸਕਦਾ ਕਿ ਨੈਕਸਟ ਸਾਲ ਦੇ ਵਿੱਚ ਹੀ ਅਸੀਂ ਇਹਨਾਂ ਦੇ ਪਿੰਡ ਤੋਂ ਹੀ ਸ਼ੁਰੂ ਕਰੀਏ ਕਿ ਅਸੀਂ ਇੱਕ ਹੌਸਪੀਟਲ ਦੀ ਸ਼ੁਰੂਆਤ ਕਰਾਂਗੇ। ਇਹ ਸਾਡੇ ਨੈਕਸਟ ਉਪਰਾਲੇ ਨੇ। ਹੋਰ ਵੀ ਅਸੀਂ ਬੇਨਤੀ ਇਹੋ ਹੀ ਕਰਦੇ ਹਾਂ ਕਿ ਜਿਹੜਾ ਵੀ ਕੋਈ ਪਿੰਡ ਦੇ ਕੋਈ ਮੋਹਤਬਰ, ਕੋਈ ਇਹਦੇ ਨਾਲ ਕੋਈ ਪਾਰਟੀ ਦੇ ਨਾਲ ਨਾ ਕੋਈ ਵੀ ਜੋੜੇ, ਕੋਈ ਵੀ ਪਾਰਟੀਆਂ ਆਪਣੀ ਥਾਂ, ਆਪਾਂ ਤਾਂ ਇੱਕ ਮਨੁੱਖਤਾ ਦੀ ਸੇਵਾ ਲਈ ਕੋਈ ਵੀ ਕਿਸੇ ਪਿੰਡ ਦੇ ਵਿੱਚ ਕਿਸੇ ਵੀ ਜ਼ਰੂਰਤਮੰਦ ਹੋਣ, ਉੱਥੇ ਜਗ੍ਹਾ ਦਾ ਇੰਤਜ਼ਾਮ ਕਰ ਲੈਣ, ਟੀਚਰ ਦਾ ਇੰਤਜ਼ਾਮ ਕਰ, ਅਸੀਂ ਉਹਦੀ ਜੋ ਵੀ ਉਹਦਾ ਖਰਚਾ ਹੋਊਗਾ ਬੱਚਿਆਂ ਦਾ ਸਿਲਾਈ ਸਿਖਾਲਣ ਦਾ ਜੋ ਵੀ ਹੋਊਗਾ, ਉਹ ਅਸੀਂ ਸਾਰੇ ਰਲ ਮਿਲ ਕੇ ਕਰਾਂਗੇ। ਸਾਡਾ ਪਰਿਵਾਰ ਆ, ਸਾਡੇ ਵੱਡੇ ਭੈਣ ਜੀ ਇੰਗਲੈਂਡ ਆ ਅਮਰਜੀਤ ਕੌਰ, ਸਾਡੀਆਂ ਬੱਚੀਆਂ ਆਸਟ੍ਰੇਲੀਆ ਨੇ, ਹੋਰ ਸਾਡਾ ਜਿਹੜਾ ਸਰਕਲ ਆ ਸਮਾਜ ਦਾ, ਅਸੀਂ ਕਾਫੀ ਉਹ 'ਤੇ ਸਾਰੇ ਇਹੋ ਕਰ ਰਹੇ ਕਿ ਜਿੰਨਾ ਵੀ ਹੋ ਸਕੇ ਅਸੀਂ ਸਮਾਜ ਦੀ ਸੇਵਾ ਕਰ ਸਕੀਏ। ਅਤੇ ਸਭ ਦਾ ਧੰਨਵਾਦ ਆ, ਤੁਸੀਂ ਆਏ ਹੋ ਸਾਰੇ ਪੱਤਰਕਾਰ। ਸਭ ਤੋਂ ਪਹਿਲਾਂ ਤਾਂ ਪੱਤਰਕਾਰੀ ਦਾ ਹੀ ਬਹੁਤ ਧੰਨਵਾਦ ਆ ਕਿ ਹਰ ਗੱਲ ਜਿਹੜੀ ਜੇ ਅਗਾਂਹ ਜਾਣੀ ਆ ਤੇ ਉਹ ਪੱਤਰਕਾਰੀ ਦੇ ਜ਼ਰੀਏ ਜਾਣੀ ਆ। ਇਸ ਕਰਕੇ ਸਭ ਨੂੰ ਬੇਨਤੀ ਆ, ਹਰ ਜਿੱਥੇ ਵੀ ਕੋਈ ਐਨ ਆਰ ਆਈ ਰਹਿੰਦਾ, ਜਿੰਨੀ ਵੀ ਸੇਵਾ ਹੋ ਸਕੇ ਆਪਣੇ ਜ਼ਰੂਰਤਮੰਦ ਸਾਡੇ ਜਿਹੜੇ ਬੱਚੇ ਆ, ਨੌਜਵਾਨ ਬੱਚੀਆਂ, ਨੌਜਵਾਨ ਬੱਚੇ, ਇਹਨਾਂ ਦੇ ਹੱਥ ਦੇ ਵਿੱਚ ਕੋਈ ਨਾ ਕੋਈ ਹੁਨਰ ਜਿਹੜਾ ਜ਼ਰੂਰ ਆਇਆ ਜਾ ਆਵੇ ਕਿ ਜਿਹੜੇ ਇਹ ਬੱਚੇ ਆਪਣੀ ਲਾਈਫ ਦੇ ਵਿੱਚ ਗਾਂਹ ਤੋਂ ਗਾਂਹ ਆਪਣੀ ਕਾਮਯਾਬੀਆਂ ਹਾਸਲ ਕਰਨ। ਇਹੋ ਹੀ ਸਾਡੀ ਬੇਨਤੀ ਹੈ। ਸਾਡਾ ਮਨੋਰਥ
ਕਿੰਨੇ ਚਿਰ ਤੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਜੀ ਇੱਥੇ?
ਇੱਥੇ ਇਹ ਸਾਡਾ ਹੁਣ ਇਸ ਵੇਲੇ ਇਹ ਜਿਹੜਾ ਸਾਲ, ਵੈਸੇ ਸਾਨੂੰ ਪੰਜ ਛੇ ਸਾਲ ਹੋ ਗਏ ਆ, ਤੇ ਪਰ ਆਹ ਜਿਹੜਾ ਸਾਡਾ ਸੈਂਟਰ ਚੱਲ ਰਿਹਾ ਇਸ ਵੇਲੇ ਚਾਰ ਸਾਲ ਹੋ ਗਏ ਹੈ, ਚੌਥਾ ਸਮਾਗਮ ਆ ਸਾਡਾ ਇਹੋ।
ਚੌਥਾ ਸਮਾਗਮ ਹੈ ਜੀ, ਪੰਜ ਸਾਲ ਹੋ ਗਏ।
ਕਰ ਰਹੇ। ਬਾਕੀ ਸਾਡਾ ਅਗਲਾ ਸਮਾਗਮ ਹੁੰਦਾ ਵੀ ਕੋਈ ਵੀ ਬਿਰਧ ਬੱਚੀ ਹੋਵੇ, ਵਾਹਿਗੁਰੂ ਕਰੇ ਇੱਦਾਂ ਦਾ ਨਾ ਹੋਵੇ ਕਿ ਜਿਹਦਾ ਕੋਈ ਘਰ ਬਾਲਿਆਂ ਵਾਲਾ ਜਾਂ ਢੱਠਣ ਵਾਲਾ। ਅਸੀਂ ਪਿੱਛੇ ਚਾਰ ਪੰਜ ਪਰਿਵਾਰਾਂ ਨੂੰ ਇੱਦਾਂ ਦੀ ਹੈਲਪ ਕੀਤੀ ਆ ਕਿ ਜਿਨ੍ਹਾਂ ਦੇ ਉਹਨਾਂ ਦੇ ਘਰ ਬਣਵਾਏ, ਲੈਂਟਰ ਬਣਾਏ। ਕੋਈ ਜ਼ਰੂਰੀ ਨਹੀਂ ਵੀ ਇਸ ਇਲਾਕੇ 'ਚ ਜਿੱਥੇ ਵੀ ਹੋਵੇ, ਹੈਪੀ ਜੀ ਉੱਥੇ ਜਾ ਕੇ ਉਹ ਸੇਵਾ ਕਰਦੇ ਨੇ। ਅਤੇ ਇਸ ਕਰਕੇ ਇਹ ਸਾਡੀਆਂ ਸੇਵਾਵਾਂ ਨੇ। ਅਸੀਂ ਇਹੋ ਹੀ ਬੇਨਤੀ ਸਾਰਿਆਂ ਨੂੰ ਕਰਦੇ ਹਾਂ ਕਿ ਭਾਈ ਸੱਜਣੋ, ਕਿਸੇ ਹਰ ਆਪਣੇ ਪਿੰਡ ਨੂੰ ਸੰਭਾਲ ਲਓ, ਹੈ ਨਾ। ਜਿੱਥੇ ਵੀ ਤੁਸੀਂ ਬੈਠੇ ਹੋ, ਆਪਣੇ ਪਿੰਡ ਦੀ ਜਿਹੜੀ ਆ ਜ਼ਰੂਰੀ ਆ ਸੇਵਾ, ਜਿਹੜੀ ਆ ਹਵਾ, ਪਾਣੀ ਅਤੇ ਐਜੂਕੇਸ਼ਨ ਅਤੇ ਸਿਹਤ ਦਾ ਸੰਭਾਲ ਰੱਖਣ ਦੇ ਲਈ ਜੋ ਵੀ ਉਪਰਾਲੇ ਹੋ ਸਕਦੇ ਨੇ, ਅਸੀਂ ਕਰ ਸਕਦੇ। ਪੰਜਾਬ ਇੱਕ ਉਹ ਧਰਤੀ ਆ ਜਿਹੜੀ ਕਿ ਅਸੀਂ ਵਰਲਡ ਨੂੰ ਲੀਡ ਕਰਨ ਵਾਲੇ ਹਾਂ। ਅਸੀਂ ਮੰਗਤੇ ਨਹੀਂ ਆ। ਅੱਜ ਦੀਆਂ ਸਰਕਾਰਾਂ ਨੇ ਸਾਨੂੰ ਮੰਗਤੇ ਬਣਾ ਤਾ, ਆਟਾ ਦੇ ਦਿਓ, ਦਾਲ ਦੇ ਦਿਓ। ਅਸੀਂ ਮੰਗਤੇ ਥੋੜ੍ਹੀ, ਅਸੀਂ ਤਾਂ ਆਪ ਲੋਕਾਂ ਨੂੰ ਖਿਲਾਉਣ ਵਾਲੇ ਹਾਂ। ਜ਼ਰੂਰਤਮੰਦਾਂ ਦੀ ਅਸੀਂ ਆਪ ਸੇਵਾ ਕਰਨ ਵਾਲੇ ਹਾਂ। ਸਾਨੂੰ ਸਰਕਾਰਾਂ ਨੇ ਜ਼ਰੂਰਤਮੰਦ ਬਣਾ ਤਾ, ਆਟਾ ਸਕੀਮ, ਉਹ ਦਾਲਾਂ ਆਹ ਦੇ ਦਿਓ। ਨਹੀਂ, ਕਿਰਤ ਹੱਥ ਦੇ ਵਿੱਚ ਦਿਓ ਕਿ ਕਮਾ ਸਕੇ। ਮੱਛੀ ਨਾ ਖਿਲਾਓ, ਮੱਛੀ ਫੜਨੀ ਸਿਖਾ ਲਓ ਵੀ ਇੱਦਾਂ ਫੜ ਕੇ ਖਾ ਲਈ। ਇਸ ਕਰਕੇ ਜ਼ਰੂਰਤ ਇਹੋ ਹੀ ਆ ਕਿ ਆਪਾਂ ਆਪਣੇ ਨੌਜਵਾਨ ਜਿਹੜੇ ਬੱਚੇ, ਇਹਨਾਂ ਦਾ ਵਿਚਾਰਿਆਂ ਦਾ ਕਸੂਰ ਥੋੜ੍ਹੀ ਹੈ, ਕਸੂਰ ਸਾਡੇ ਆ, ਸਾਡੀ ਸਾਡੇ ਕਿ ਅਸੀਂ ਇਸ ਬੱਚਿਆਂ ਨੂੰ ਕੀ ਦੇ ਰਹੇ ਹਾਂ। ਇਸ ਕਰਕੇ ਇਹੀ ਸਾਰੇ ਆਪਾਂ ਰਲ ਮਿਲ ਕੇ ਉਪਰਾਲਾ ਕਰੀਏ ਕਿ ਆਪਣੇ ਬੱਚਿਆਂ ਦੇ ਹੱਥ ਦੇ ਵਿੱਚ ਐਜੂਕੇਸ਼ਨ ਦੇ ਨਾਲ ਨਾਲ ਇੱਕ ਹੱਥ ਦਾ ਜ਼ਰੂਰ ਹੁਨਰ ਉਹਨਾਂ ਦੇ ਕੋਲ ਹੋਣਾ ਚਾਹੀਦਾ, ਕਿ ਜਿਹੜੀਆਂ ਬਾਹਰਲੀਆਂ ਕੰਟਰੀਆਂ ਜਿੱਥੇ ਅੱਜ ਬੜੀ ਦੁੱਖ ਨਾਲ ਕਿਹਾ ਜਾਂਦਾ ਕਿ ਜਿਹੜੇ ਸਾਡੇ ਬੱਚੇ ਉੱਥੋਂ ਬਾਹਰੋਂ ਡਿਪੋਰਟ ਕਰਕੇ ਆ ਰਹੇ ਆ, ਜਦੋਂ ਅਸੀਂ ਉੱਥੇ ਬੱਚਿਆਂ ਨੂੰ ਮਿਲਦੇ ਹਾਂ, ਬੱਚੇ ਪੜ੍ਹੇ ਲਿਖੇ ਹੁੰਦੇ ਨੇ ਪਰ ਉਹਨਾਂ ਦੇ ਹੱਥ ਦੇ ਵਿੱਚ ਹੁਨਰ ਨਹੀਂ ਗਾ ਕੋਈ ਵੀ ਹੁੰਦਾ। ਇਸ ਕਰਕੇ ਜਿਹੜਾ ਵੀ ਬੱਚਾ ਬਾਹਰ ਜਾਣਾ ਚਾਹੁੰਦਾ ਆ, ਪਹਿਲਾਂ ਉਸ ਕੰਟਰੀ ਦਾ ਜ਼ਰੂਰ ਸਮਝੋ ਵੀ ਉੱਥੇ ਜਾਣਾ ਅਤੇ ਉੱਥੇ ਕਰਦੇ ਕੀ ਨੇ। ਜਦ ਕਿ ਅੱਜ ਦੇ ਸਮੇਂ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਗੂਗਲ, ਹਰ ਕੰਟਰੀ ਦਾ ਹਰ ਚੀਜ਼ ਤੁਹਾਡੇ ਕੋਲ ਆ ਜਾਂਦੀ। ਬੜੀ ਦੁਖਦਾਈ ਘਟਨਾ ਹੈ ਕਿ ਰਸਤੇ ਦੇ ਵਿੱਚ ਬੱਚੇ ਜਿਹੜੇ ਆ ਰੁਲ ਰੁਲ ਕੇ ਜਾ ਰਹੇ। ਅਸੀਂ ਸਿੱਧੀ ਸੇਧ ਕਰ ਲੈਂਦੇ, ਪੰਜਾਹ ਲੱਖ ਲੱਗ ਗਿਆ, ਕੋਈ ਗੱਲ ਨਹੀਂ, ਪਹੁੰਚ ਜਾਈਏ। ਜੇ ਸਾਡੇ ਕੋਲ ਇੱਥੇ ਕਿਰਤ ਹੋਵੇ, ਇੱਥੇ ਸਾਡੇ ਕੋਲ ਹੱਥ ਦੇ ਵਿੱਚ ਹੁਨਰ ਹੋਣ, ਸਾਨੂੰ ਬਾਹਰ ਜਾਣ ਦੀ ਕੀ ਲੋੜ? ਤੁਸੀਂ ਆਪਣੀ ਚੀਜ਼ਾਂ ਬਣਾ ਕੇ ਭੇਜੋ ਤਾਂ ਹਰ ਚੀਜ਼ ਕਰ ਸਕਦੇ ਹਾਂ। ਜ਼ਰੂਰੀ ਥੋੜ੍ਹਾ ਕਿ ਅਸੀਂ ਰੁਲ ਕੇ ਰਾਹ ਦੇ ਵਿੱਚ ਉੱਥੇ ਉਹਨਾਂ ਕੰਟਰੀਆਂ ਦੇ ਵਿੱਚ ਜਾਣਾ। ਉਹ ਤੁਹਾਨੂੰ ਆਪ ਸੱਦਦੇ ਨੇ, ਤੁਹਾਡੇ ਹੱਥਾਂ ਦੇ ਵਿੱਚ ਕੋਈ ਚੀਜ਼ ਆ, ਤੁਹਾਨੂੰ ਆਪ ਆਵਾਜ਼ਾਂ ਮਾਰਦੇ ਨੇ, ਆ ਜਾਓ ਸਾਡੇ ਕੋਲ। ਇਹੋ ਬੇਨਤੀ ਆ ਸਾਰੇ ਪਰਿਵਾਰਾਂ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ ਕਿ ਆਪਾਂ ਰਲ ਮਿਲ ਕੇ, ਇਹ ਬਾਬੇ ਨਾਨਕ ਦੀ ਧਰਤੀ ਆ, ਅਸੀਂ ਵਰਲਡ ਨੂੰ ਲੀਡ ਕੀਤਾ ਗੁਰੂ ਨਾਨਕ ਸਾਹਿਬ ਨੇ ਅਤੇ ਅੱਜ ਵੀ ਕਰ ਰਹੇ ਆ, ਐਸੀ ਕੋਈ ਫਿਕਰ ਵਾਲੀ ਗੱਲ ਨਹੀਂ। ਇਹ ਬੱਚੇ ਜਿਹੜੇ ਕੋਈ ਵਾਪਸ ਵੀ ਆਏ, ਅਸੀਂ ਅਗਲੀ ਸਾਡੀ ਸੋਚ ਇਹ ਆ ਕਿ ਜਿਹੜੇ ਵੀ ਪਿੰਡਾਂ ਚੋਂ ਬੱਚੇ ਕੋਈ ਇੱਦਾਂ ਦੇ ਆਏ, ਆਪਾਂ ਉਹਨਾਂ ਨੂੰ ਇੱਦਾਂ ਨਾ ਕਰੀਏ ਕਿ ਉਹ ਆ ਗਿਆ ਰੁਲ ਕੇ ਆ ਗਿਆ, ਇੱਦਾਂ ਨਾ ਕਰੋ। ਉਸ ਬੱਚਿਆਂ ਦੇ ਗਰੁੱਪ ਬਣਾਓ ਜਿਹੜੇ ਐਨ ਆਰ ਆਈ ਉਸ ਪਿੰਡਾਂ ਦੇ ਬਾਹਰ ਗਏ ਆ, ਆਪਾਂ ਉਹਨਾਂ ਬੱਚਿਆਂ ਦੀ ਹੈਲਪ ਕਰਕੇ ਉਹਨਾਂ ਨੂੰ ਸਟੈਂਡ ਕਰੀਏ।
ਟੁੱਟੇ ਨੂੰ ਉਠਾਲਣਾ ਆ, ਟੁੱਟੇ ਨੂੰ ਹੋਰ ਨਹੀਂ ਸਿੱਟਣਾ ਆਪਾਂ। ਅਸੀਂ ਇਹੋ ਬੇਨਤੀ ਕਰ ਰਹੇ ਹਾਂ, ਸਾਡੀ ਸੁਸਾਇਟੀ ਜਿਹੜੀ ਆ ਸਭ ਤੋਂ ਪਹਿਲ ਕਦਮੀ ਤੇ ਇਹ ਵੀ ਕੰਮ ਕਰਨ ਦੀ ਕਰੂਗੀ ਕਿ ਜਿਹੜੇ ਬੱਚੇ ਕੋਈ ਬਾਹਰੋਂ ਆਏ ਨੇ, ਅਸੀਂ ਉਹਨਾਂ ਦੀ ਕਿਸੇ ਨਾ ਕਿਸੇ ਢੰਗ ਦੇ ਨਾਲ ਜੋ ਵੀ ਹੈਲਪ ਹੋ ਸਕਦੀ ਹੈ ਵੱਧ ਤੋਂ ਵੱਧ ਕਰਾਂਗੇ।
ਤੁਹਾਡਾ ਕੀ ਨਾਮ ਆ ਔਰ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਵੱਡੀ ਗਿਣਤੀ ਦੇ ਵਿੱਚ ਲੜਕੀਆਂ ਨੂੰ ਅਹ, ਕਿਰਤ ਮੁਖੀ ਬਣਾਉਣ ਦੇ ਲਈ ਸਿਲਾਈ ਮਸ਼ੀਨਾਂ ਜਾਂ ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਜੋਤ ਕੌਰ ਹੈ ਐਂਡ ਮੈਂ ਸਭ ਤੋਂ ਪਹਿਲਾਂ ਅਮ, ਧੰਨਵਾਦ ਕਰਦੀ ਹਾਂ ਪੰਜ ਆਬ ਸੋਸ਼ਲ ਵੈਲਫੇਅਰ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਮੇਰਾ ਇੱਕੋ ਮੈਸੇਜ ਹੈਗਾ ਬੱਚਿਆਂ ਨੂੰ ਬੱਚਿਆਂ ਨੂੰ ਕਿ ਕਿਰਤ ਕਰੋ ਤੇ ਹੁਨਰ ਜ਼ਰੂਰ ਲਓ ਆਪਣੇ ਹੱਥਾਂ ਦੇ ਵਿੱਚ, ਕਿਸੇ ਤੇ ਡਿਪੈਂਡ ਨਹੀਂ ਹੋਣਾ। ਕੋਈ ਹੈਗੀ ਆ, ਅੱਗੇ ਹੈਲਪ ਕਰੋ, ਇੱਕ ਕੁੜੀ ਇੱਕ ਕੁੜੀ ਨੂੰ ਸਿਖਾਵੇ। ਇਹਦੇ ਕਰਕੇ ਆਪਾਂ ਅੱਜ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੀਆਂ ਜਿੰਨੀਆਂ ਧੀਆਂ ਭੈਣਾਂ ਹੈਗੀਆਂ, ਉਹਨਾਂ ਨੂੰ ਅੱਗੇ ਲੈ ਕੇ, ਆਪਣੇ ਨਾਲ ਅੱਗੇ ਲੈ ਕੇ ਤੁਰ ਸਕੀਏ। ਐਂਡ ਸਭ ਤੋਂ ਬੈਸਟ ਉਪਰਾਲਾ ਹੈਗਾ ਕਿ ਜੋ ਵੀ ਕੋਈ ਸਿੱਖਿਆ ਹੈਗਾ ਵਾ, ਜੋ ਪੋਜ਼ਿਟਿਵ ਚੀਜ਼ਾਂ ਤੁਸੀਂ ਸਿੱਖੀਆਂ ਹੈਗੀਆਂ ਵਾ ਇਸ ਕੈਂਪ ਤੋਂ, ਅੱਗੇ ਸ਼ੇਅਰ ਕਰੋ ਅੱਗੇ ਆਪਣੀਆਂ ਭੈਣਾਂ ਦੇ ਨਾਲ, ਆਪਣੀਆਂ ਫਰੈਂਡਸ ਦੇ ਨਾਲ, ਇੱਕ ਕੁੜੀ ਇੱਕ ਨੂੰ ਸਿਖਾਵੇ। ਐਂਡ ਬਹੁਤ ਵੱਡਾ ਉਪਰਾਲਾ ਹੈਗਾ। ਹਰ ਇੱਕ ਬੱਚਾ ਐਜੂਕੇਟ ਹੋਣਾ ਚਾਹੀਦਾ ਹੈਗਾ। ਜਿੱਦਾਂ ਭਾਜੀ ਕਹਿ ਰਹੇ ਹੈਗੇ ਆ ਕਿ ਜਿਹੜੇ ਬੱਚੇ ਉੱਥੋਂ ਆ ਰਹੇ ਹੈਗੇ, ਅਸੀਂ ਉਹਨਾਂ ਦੀ ਵੈਲ will power strong ਕਰੀਏ ਤੇ ਕਿ ਉਹਨਾਂ ਨੂੰ ਥੱਲੇ ਸੁੱਟਣ ਦੀ ਥਾਂ ਦੇ ਉੱਤੇ ਕਿ ਤੁਸੀਂ ਉੱਥੋਂ ਆ ਗਏ ਆ, ਤੁਹਾਨੂੰ ਉੱਥੋਂ ਕੱਢਤਾ ਹੈਗਾ। ਬਹੁਤ ਜ਼ਰੂਰੀ ਆ ਬੱਚਿਆਂ ਨੂੰ ਉੱਚਾ ਚੱਕਣ ਵਾਸਤੇ। ਸਾਰੇ ਜਾਣੇ ਉਹਨਾਂ ਨੂੰ ਪੋਜ਼ਿਟਿਵ ਵਿਊ ਦਿਓ, ਈਵਨ ਪੱਤਰਕਾਰ ਸਾਰੇ, ਕਿ ਜੋ ਹੋ ਗਿਆ ਦਾਣਾ ਪਾਣੀ ਆ, ਅੰਜਲ ਆ, ਆ ਗਏ ਹੈਗੇ ਆ ਤੇ ਉਹਦੇ ਤੋਂ ਪੋਜ਼ਿਟਿਵ ਹੋ ਕੇ ਕੁਝ ਸਿੱਖਣਾ ਹੈਗਾ। ਕੁਛ ਸਿੱਖੋ, ਸਰਟੀਫਿਕੇਸ਼ਨਸ ਲਓ, ਫਿਰ ਤੁਸੀਂ ਹਰ ਇੱਕ ਥਾਂ ਸਕਸੈਸਫੁਲ ਹੈਗੇ ਆ, ਚਾਹੇ ਇੱਥੇ ਹੈਗੇ ਆ ਤੇ ਚਾਹੇ ਬਾਹਰਲੀਆਂ ਕੰਟਰੀਆਂ 'ਚ ਹੈਗੇ ਆ। ਇੰਨਾ ਕੁਝ ਕਹਿੰਦੇ ਹੋਏ ਖਿਮਾ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ ਪੰਜਾਬ ਰਜਿਸਟਰਡ, ਜਿਹਦਾ ਇਹ ਚੌਥਾ ਸਾਲਾਨਾ ਸਮਾਗਮ ਕਰਾਇਆ ਜਾ ਰਿਹਾ ਜੀ। ਇਹ ਸਮਾਗਮ ਜਿਹੜਾ ਸਾਡੇ ਜਿਹੜਾ ਲ- ਲੜਕੀਆਂ ਨੂੰ ਕਿੱਤਾ ਮੁਖੀ ਸਿਖਲਾਈ ਦਿੱਤੀ ਹੈ, ਅੱਜ ਉਹਨਾਂ ਦਾ ਕੋਰਸ ਪੂਰਾ ਹੋਣ ਤੇ ਉਹਨਾਂ ਨੂੰ ਸਰਟੀਫਿਕੇਟ ਪਲੱਸ ਸਿਲਾਈ ਮਸ਼ੀਨਾਂ ਜਿਹੜੀਆਂ ਸੈਂਟਰ ਦੇ ਵੱਲੋਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ, ਉਹ ਦਿੱਤੀਆਂ। ਧੰਨਵਾਦੀ ਹਾਂ ਸਰਦਾਰ ਮਨਜੀਤ ਸਿੰਘ ਜੀ ਨਿਊਯਾਰਕ, ਜਿਹੜੇ ਸਾਡੇ ਸਰਪ੍ਰਸਤ ਨੇ, ਸਰਦਾਰ ਓਂਕਾਰ ਸਿੰਘ ਜੀ ਲੁਧਿਆਣਾ, ਭੈਣ ਜੀ ਪ੍ਰਭਜੋਤ ਕੌਰ ਜੀ ਜਿਹੜੇ ਯੂ ਐਸ ਏ ਤੋਂ ਆਏ ਨੇ, ਬਲਵੀਰ ਸਿੰਘ ਜੀ ਬਰਾੜ ਸਾਹਿਬ ਯੂ ਐਸ ਏ ਤੋਂ ਆਏ ਨੇ ਤੇ ਹੋਰ ਵੀ ਜਿੰਨੇ ਪਤਵੰਤੇ ਸੱਜਣ ਆਏ ਨੇ, ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ। ਸੋ ਸਾਡੇ ਵੱਲੋਂ, ਸੁਸਾਇਟੀ ਦੇ ਵੱਲੋਂ ਜਿਹੜੇ ਕਾਰਜ ਕੀਤੇ ਗਏ ਨੇ ਜੀ, ਇੱਕ ਤੇ ਸੈਂਟਰ ਚਲਾਇਆ ਜਾ ਰਿਹਾ, ਇੱਕ ਸੈਂਟਰ ਹੋਰ ਖੋਲ੍ਹਿਆ ਜਾ ਰਿਹਾ, ਜਿਵੇਂ ਭਾਜੀ ਨੇ ਦੱਸਿਆ ਪੀਰ ਦੀ ਸੈਨ 'ਚ। ਇਹਦੇ ਇਲਾਵਾ ਘੱਟੋ ਘੱਟ ਛੇ ਕੁ ਲੋਕਾਂ ਨੂੰ, ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਨੇ ਸੁਸਾਇਟੀ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ, ਜਿਹੜਾ ਕਿ ਅੱਗੇ ਤੋਂ ਨਿਰੰਤਰ ਜਾਰੀ ਰਹੂਗਾ। ਸੋ ਇਸੇ ਤਰ੍ਹਾਂ ਉਮੀਦ ਹੈ, ਇਸੇ ਤਰ੍ਹਾਂ ਇਹ ਸਬੱਬ ਬਣਿਆ ਰਹੇਗਾ ਔਰ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।